ਦੇਰ ਰਾਤ ਪੰਜਾਬ ਪੁਲਿਸ ਅਤੇ ਬਦਮਾਸ਼ ਦੇ ਵਿੱਚ ਮੁੱਠਭੇੜ ਹੋਈ ਹੈ। ਇੱਕ ਬਦਮਾਸ਼ ਦਾ ਜਿਹੜਾ ਕੀ ਹੈ ਪੰਜਾਬ ਪੁਲਿਸ ਨੇ ਇਨਕਾਊਂਟਰ ਕੀਤਾ ਹੋਇਆ ਹੈ।
ਕਿ ਉਹਨੂੰ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇਮੀਡੀਏਟਲੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰ ਦਿੱਤੇ। ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਦੇ ਵਿੱਚ ਜਦੋਂ ਫਾਇਰ ਕੀਤਾ ਤੇ ਇੱਕ ਗੋਲੀ ਉਹਦੀ ਲੱਤ ਤੇ ਲੱਗੀ ਹੈ। ਪਹਿਲਾਂ ਵੀ 4-5 ਪਰਚੇ ਦਰਜ ਹੈ। ਇੱਕ ਰੀਸੈਂਟਲੀ ਇੱਥੇ ਜਿਹੜਾ ਕਿਡਨੈਪਿੰਗ ਦਾ ਪਰਚਾ ਸ਼ਾਹਕੋਟ ਥਾਣੇ ਜਲੰਧਰ ਦਿਹਾਤੀ ਜਿਹੜਾ ਦਰਜ ਹੋਇਆ, ਉਸ ਵਿੱਚ ਇਹ ਭਗੌੜਾ ਸੀਗਾ, ਭੱਜਿਆ ਹੋਇਆ ਸੀਗਾ। ਹਜੇ ਅਸੀਂ ਮੌਕੇ ਤੇ ਇੱਕ ਇਲੀਗਲ 32 ਬੋਰ ਦਾ ਪਿਸਟਲ ਵੀ ਜਿਹੜਾ ਐਫਐਸਐਲ ਦੀ ਟੀਮ ਹੁਣ ਕਬਜ਼ੇ ਵਿੱਚ ਲਵੇਗੀ, ਨਾਲ ਖੋਲ ਵੀ ਪਏ ਹੈ।
ਦੇਰ ਰਾਤ ਪੰਜਾਬ ਪੁਲਿਸ ਅਤੇ ਬਦਮਾਸ਼ ਦੇ ਵਿੱਚ ਮੁੱਠਭੇੜ ਹੋਈ ਹੈ। ਇੱਕ ਬਦਮਾਸ਼ ਦਾ ਜਿਹੜਾ ਕੀ ਹੈ ਪੰਜਾਬ ਪੁਲਿਸ ਨੇ ਇਨਕਾਊਂਟਰ ਕੀਤਾ ਹੋਇਆ ਹੈ। ਮਾਮਲਾ ਜਾਣ ਲੈਂਦੇ ਹਾਂ, ਮਾਮਲਾ ਕੀ ਸੀਗਾ। ਮੇਰੇ ਨਾਲ ਏਡੀਸੀਪੀ ਅਮਨ ਬਰਾੜ ਜੀ ਚੁੱਕੇ ਹਨ। ਸਰ, ਮਾਮਲਾ ਕੀ ਹੈ ਜੀ? ਕੌਣ ਸੀ ਇਹ ਬਦਮਾਸ਼?
ਇਹ ਤੁਸੀਂ ਦੇਖ ਰਹੇ ਹੋ ਲੁਧਿਆਣਾ ਕਮਿਸ਼ਨਰੇਟ ਧਨਾਂਸੂ ਜਿਹੜਾ ਸਾਈਕਲ ਵੈਲੀ ਰੋਡ ਜਾਂਦੀ ਹੈ, ਉਹ ਏਰੀਆ। ਇੱਥੇ ਲਿੰਕ ਰੋਡ ਤੇ ਇੱਕ ਬੰਦਾ ਜਿਹੜਾ ਮੋਟਰਸਾਈਕਲ ਤੇ ਆਇਆ। ਪੁਲਿਸ ਪਾਰਟੀ ਸਾਡੀ ਸੀਆਈਏ 2 ਦੀ ਤੇ ਸੀਆਈਏ 1 ਦੀ ਸਬ ਇੰਸਪੈਕਟਰ ਗੁਰਪ੍ਰੀਤ ਲੀਡ ਕਰ ਰਹੇ ਸੀਗੇ। ਉਹਨਾਂ ਨੇ ਰੋਕ ਕੇ ਉਹਨੂੰ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇਮੀਡੀਏਟਲੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰ ਦਿੱਤੇ। ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਦੇ ਵਿੱਚ ਜਦੋਂ ਫਾਇਰ ਕੀਤਾ ਤੇ ਇੱਕ ਗੋਲੀ ਉਹਦੀ ਲੱਤ ਤੇ ਲੱਗੀ ਹੈ। ਇਮੀਡੀਏਟਲੀ ਉਹਨੂੰ ਸਿਵਲ ਹਸਪੀਟਲ ਭੇਜਿਆ ਗਿਆ। ਬੰਦੇ ਦਾ ਨਾਮ ਜੋ ਮੁੱਢਲੀ ਜਾਂਚ ਪਤਾ ਲੱਗਿਆ ਗੁਲਾਬ ਸਿੰਘ, ਪਿੰਡ ਹੈਦਰ ਇੱਥੇ ਹੈਗਾ ਕੂੰਕਲਾਂ ਥਾਣੇ 'ਚ, ਉੱਥੋਂ ਦਾ ਰਹਿਣ ਵਾਲਾ। ਇੱਥੇ ਪਹਿਲਾਂ ਵੀ 4-5 ਪਰਚੇ ਦਰਜ ਹੈ। ਇੱਕ ਰੀਸੈਂਟਲੀ ਇੱਥੇ ਜਿਹੜਾ ਕਿਡਨੈਪਿੰਗ ਦਾ ਪਰਚਾ ਸ਼ਾਹਕੋਟ ਥਾਣੇ ਜਲੰਧਰ ਦਿਹਾਤੀ ਜਿਹੜਾ ਦਰਜ ਹੋਇਆ, ਉਸ ਵਿੱਚ ਇਹ ਭਗੌੜਾ ਸੀਗਾ, ਭੱਜਿਆ ਹੋਇਆ ਸੀਗਾ। ਤੇ ਜਦੋਂ ਇਹਨੂੰ ਅੱਜ ਐਪਰੀਹੈਂਡ ਹੋਣ ਕਰਕੇ ਇਮੀਡੀਏਟਲੀ ਸਿਵਲ ਹਸਪੀਟਲ ਟ੍ਰੀਟਮੈਂਟ ਲਈ ਮੂਵ ਕੀਤਾ ਗਿਆ ਤੇ ਸਾਡੀ ਐਫਐਸਐਲ ਟੀਮ ਵੀ ਮੌਕੇ ਤੇ ਆ ਗਈ ਹੈ। ਅੱਗੇ ਤਫਤੀਸ਼ ਜਿਹੜੀ ਚੱਲ ਰਹੀ ਹੈ।
ਸਰ, ਇਹ ਬਾਈਕ ਜਿਹੜਾ ਸੀਗਾ ਚੋਰੀ ਦਾ ਵਗੈਰਾ ਸੀਗਾ, ਕਿਹਦਾ ਸੀ?
ਇਹ ਦੇਖੋ, ਹਜੇ ਅਸੀਂ ਮੌਕੇ ਤੇ ਇੱਕ ਇਲੀਗਲ 32 ਬੋਰ ਦਾ ਪਿਸਟਲ ਵੀ ਜਿਹੜਾ ਐਫਐਸਐਲ ਦੀ ਟੀਮ ਹੁਣ ਕਬਜ਼ੇ ਵਿੱਚ ਲਵੇਗੀ, ਨਾਲ ਖੋਲ ਵੀ ਪਏ ਹੈ, ਪਲੱਸ ਜਿਹੜਾ ਬਾਈਕ ਹੈ ਇਹ ਵੀ ਪਿਆ ਹੈਗਾ। ਅਸੀਂ ਹੁਣ ਇਹਦਾ ਜਿਹੜਾ ਅੱਗੇ ਦਾ ਸਾਰੀ ਡਿਟੇਲਸ ਲੈ ਕੇ ਅੱਗੇ ਦੀ ਤਫਤੀਸ਼ ਲਿਆਵਾਂਗੇ ਅਮਲ 'ਚ।
ਸੋ ਸਰ, ਇਸ ਨੂੰ ਕਿੱਥੇ ਗੋਲੀ ਲੱਗੀ ਹੈ, ਕਿੱਥੇ ਇਹਨੇ?
ਇਹਦੇ ਇੱਕ ਗੋਲੀ ਲੱਤ ਦੇ ਉੱਤੇ ਲੱਗੀ ਹੈਗੀ ਹੈ ਤੇ ਇਹਨੂੰ ਸਿਵਲ ਹਸਪੀਟਲ ਮੈਡੀਕਲ ਟ੍ਰੀਟਮੈਂਟ ਲਈ ਮੂਵ ਕੀਤਾ ਗਿਆ ਤੇ ਮੌਕੇ ਤੇ ਸਾਡੀਆਂ ਟੀਮਸ ਐਫਐਸਐਲ ਦੀ ਵੀ ਆ ਗਈ ਹੈਗੀ। ਅਸੀਂ ਹੁਣ ਪ੍ਰੋਪਰ ਅੱਗੇ ਤਫਤੀਸ਼ ਕਰ ਰਹੇ ਹਾਂ।
ਸਰ, ਹੋਰ ਵੀ ਕਿਸੇ ਮੁਲਾਜ਼ਮ ਤੇ ਇੱਦਾਂ ਕੁਝ ਗੋਲੀ ਵਗੈਰਾ, ਗੋਲੀਬਾਰੀ ਚੱਲੀ ਕੁਝ?
ਇਹਨੇ ਫਾਇਰ ਕੀਤੇ ਸੀਗੇ ਜੋ ਪੁਲਿਸ ਪਾਰਟੀ ਦੱਸਣ ਮੁਤਾਬਕ ਦੋ ਫਾਇਰ ਇਹਨੇ ਕੀਤੇ ਸੀਗੇ ਤੇ ਬਾਕੀ ਹਜੇ ਅਸੀਂ ਹੁਣ ਮੌਕੇ ਤੇ ਆਏ ਹਾਂ, ਅੱਗੇ ਤਫਤੀਸ਼ ਆਰੰਭ ਕਰ ਰਹੇ ਹਾਂ।
ਕਿੰਨੇ ਫਾਇਰ ਕੀਤੇ? ਸੋ ਬਿਲਕੁਲ ਗੱਲਬਾਤ ਕਰਦੇ ਦੌਰਾਨ ਆਲ ਅਰਾਊਂਡ ਅਧਿਕਾਰੀ, ਵੱਡੇ ਅਧਿਕਾਰੀ ਏਡੀਸੀਪੀ ਅਮਨਦੀਪ ਬਰਾੜ ਦੇ ਨਾਲ ਗੱਲਬਾਤ ਕਰਦੇ ਦੌਰਾਨ ਕਿਹਾ ਕਿ ਕੁੱਲ ਜਿਹੜੇ ਕੀ ਹੈ ਦੋ ਫਾਇਰ ਜਿਹੜੇ ਕੀ ਹੈ ਕੱਢੇ ਗਏ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਫੋਰੈਂਸਿਕ ਲੈਬ ਦੀ ਟੀਮ ਵੀ ਜਿਹੜੀ ਕੀ ਹੈ ਇੱਥੇ ਜਾਂਚ ਪੜਤਾਲ ਕਰਨ ਦੇ ਲਈ ਪਹੁੰਚ ਚੁੱਕੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਉਹੀ ਬਾਈਕ ਹੈ ਜਿੱਥੇ ਬਦਮਾਸ਼ ਬਾਈਕ ਸਵਾਰ ਆਇਆ, ਇੱਥੇ ਉਹ ਲੰਘ ਰਿਹਾ ਸੀ ਤੇ ਉਸ ਤੋਂ ਬਾਅਦ ਜਿਹੜੀ ਕੀ ਹੈ ਸੀ 2 ਦੀ ਟੀਮ ਨੇ ਜਿਹੜਾ ਕੀ ਹੈ ਉਸ ਨੂੰ ਪਕੜਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਉਸਨੇ ਪੁਲਿਸ ਤੇ ਹੀ ਜਿਹੜਾ ਕੀ ਹੈ ਜਵਾਬੀ ਫਾਇਰ ਦਿੱਤੇ ਤੇ ਉਸ ਤੋਂ ਬਾਅਦ ਪੁਲਿਸ ਨੇ ਵੀ ਜਿਹੜਾ ਕੀ ਹੈ ਜਵਾਬੀ ਫਾਇਰ ਦਿੱਤੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਰੌਂਦ ਇੱਥੇ ਪਿਆ ਤੇ ਇੱਕ ਰੌਂਦ ਜਿਹੜਾ ਕੀ ਹੈ ਉੱਥੇ ਪਿਆ ਵਾ। ਦੋ ਰੌਂਦ ਜਿਹੜੇ ਕੀ ਹੈ ਆਰੋਪੀ ਦੇ ਵੱਲੋਂ, ਬਦਮਾਸ਼ ਦੇ ਵੱਲੋਂ ਜਿਹੜੇ ਕੀ ਹੈ ਚਲਾਏ ਗਏ ਨੇ ਤੇ ਕਾਬਲੀਅਤ ਪੁਲਿਸ, ਸਾਰੀ ਪੰਜਾਬ ਪੁਲਿਸ ਇੱਦਾਂ ਹੀ ਜਿਹੜੀ ਕੀ ਹੈ ਇਹਨਾਂ ਬਦਮਾਸ਼ਾਂ ਨੂੰ ਜਿਹੜੀ ਕੀ ਹੈ ਢੇਰ ਕਰਦੀ ਆਈ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਜੁੜੇ ਰਹੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ।